ਲਓ ਜੀ, ਪਿਛਲੀਆਂ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਕਿ ਤਿਆਰੀ ਤਿਆਰੀ ਚੱਲ ਰਹੀ ਸੀਗੀ, ਤੇ ਇਸ ਵੀਡੀਓ 'ਚ ਤੁਸੀਂ ਦੇਖ ਲਓ ਹੁਣ ਬੈਗ ਬੰਨ ਕੇ, ਟੈਂਟ ਥੱਲੇ ਟੈਂਟ, ਉੱਪਰ ਦੋ ਬੈਗ, ਇੱਕ ਸਾਈਡ ਤੇ ਸਲੀਪਿੰਗ ਬੈਗ, ਬਸ ਬੰਨ ਕੇ ਨਵੀਂ ਰੂਟ ਦੀ ਤਿਆਰੀ ਆ ਹੁਣ। ਬਸ ਤੁਸੀਂ ਸਫ਼ਰ ਦਾ ਨਾਲ ਸਾਡੇ ਇੰਜੋਏ ਕਰਿਓ ਸਫ਼ਰ ਨੂੰ। ਹੇ ਅਕਾਲ ਪੁਰਖ ਜੀਓ, ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਇਹ ਅੱਜ ਦਾ ਦਿਨ ਤੇ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਲੰਬੇ ਟੂਰ ਦੀ ਜਿਹੜੀ ਤਿਆਰੀ ਸੀਗੀ ਅਸੀਂ ਕਰਦੇ ਪਏ ਸੀ, ਤੇ ਅੱਜ ਉਹ ਦਿਨ ਆ ਗਿਆ। ਅੱਜ ਅਸੀਂ ਗੁਰਦਾਸਪੁਰ ਤੋਂ ਇਸ ਟਾਈਮ ਸਫ਼ਰ ਜਿਹੜਾ ਉਹ ਸਟਾਰਟ ਕੀਤਾ ਵਾ, ਤੇ ਗੁਰਦਾਸਪੁਰ ਇਸ ਟਾਈਮ ਮੈਂ ਬਾਈਪਾਸ ਤੇ ਆ, ਤੇ ਇੱਥੋਂ ਹੁਣ ਮੈਂ ਪਹਿਲੇ ਬਟਾਲਾ ਜਾਵਾਂਗਾ, ਫਿਰ ਅੰਮ੍ਰਿਤਸਰ ਜਾਵਾਂਗਾ, ਤੇ ਉਸ ਤੋਂ ਅੱਗੇ ਅੱਜ ਦਾ ਜਿਹੜਾ ਇਹ ਸਫ਼ਰ ਆ ਫਰੀਦਕੋਟ ਤੱਕ ਦਾ ਰਹੇਗਾ ਇਸ ਵੀਡੀਓ ਦੇ ਵਿੱਚ। ਤੇ ਇਸ ਤੋਂ ਅਗਲੀ ਵੀਡੀਓ ਜੀ ਜਿਹੜੀ ਆ ਉਹ ਬਾਬਾ ਫਰੀਦ ਜੀ ਦੇ ਸਥਾਨਾਂ ਦੇ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਪਹੁੰਚਾਂਗੇ ਅਗਲੀ ਵੀਡੀਓ 'ਚ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਲੰਬੇ ਰੂਟ ਦੀ ਤਿਆਰੀ ਆ ਤੇ ਇਸੇ ਹੀ ਵੀਡੀਓ 'ਚ ਐਂਡ ਤੱਕ ਮੈਂ ਤੁਹਾਨੂੰ ਦੱਸਾਂਗਾ ਕਿ ਕਿੱਧਰ ਦੀ ਤਿਆਰੀ ਆ ਸਾਡੀ। ਤਕਰੀਬਨ ਧਾਰੀਵਾਲ ਪਾਰ ਕਰ ਲਿਆ ਸੀ ਤੇ ਨੌ ਵੱਜ ਕੇ ਤੇ ਪੱਚੀ ਮਿੰਟ ਦਾ ਸਮਾਂ ਹੋਇਆ ਸਵੇਰੇ, ਤੇ ਮੈਂ ਤਕਰੀਬਨ ਨੌ ਵਜੇ ਘਰੋਂ ਨਿਕਲਿਆ ਸੀਗਾ ਤੇ ਨੌ ਵੱਜ ਕੇ ਤੇ ਪੱਚੀ ਮਿੰਟ ਹੋ ਗਏ ਆ ਤੇ ਧਾਰੀਵਾਲ ਪਾਰ ਕੀਤਾ ਵਾ। ਤੇ ਸਫ਼ਰ ਦਾ ਇੰਜੋਏ ਕਰਿਓ ਅੱਜ ਮੇਰੇ ਨਾਲ ਪੂਰਾ ਦਿਨ, ਜੁੜੇ ਰਹੋ ਅੱਜ ਸਫ਼ਰ ਦੇ ਵਿੱਚ। ਤੇ ਇਸੇ ਵੀਡੀਓ 'ਚ ਤੁਹਾਨੂੰ ਦੱਸਾਂਗਾ ਕਿ ਆਪਾਂ ਕਿੱਧਰ ਚੱਲੇ ਹਾਂ, ਸ਼ਾਇਦ ਥੰਬਨੇਲ 'ਚ ਵੀ ਪੜ੍ਹ ਲਿਆ ਹੋਵੇਗਾ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਸੀਰੀਜ਼ ਦੇ ਵਿੱਚ। ਜਿਹੜੀ ਸੀਰੀਜ਼ ਦਾ ਇੰਤਜ਼ਾਰ ਸੀਗਾ ਉਹ ਸੀਰੀਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਮੈਂ ਖੜਾ ਵਾਂ ਵੇਰਕਾ ਬਾਈਪਾਸ ਅੰਮ੍ਰਿਤਸਰ ਤੇ ਮੈਂ ਜਾ ਰਿਹਾ ਵਾਂ ਇੱਧਰ ਨੂੰ। ਹੁਣ ਮੈਂ ਤੁਹਾਨੂੰ ਦੱਸ ਹੀ ਦਿੰਦਾ ਕਿ ਇੱਥੋਂ ਜਾਊਂਗਾ ਮੈਂ ਤਰਨਤਾਰਨ, ਜੀਰਾ ਮਖੂ, ਹਰੀਕੇ ਪੱਤਣ, ਫਿਰ ਉਹਦੇ ਬਾਅਦ ਫਰੀਦਕੋਟ। ਫਰੀਦਕੋਟ ਤੱਕ ਦੀ ਅੱਜ ਦੀ ਵੀਡੀਓ ਜਿਹੜੀ ਆ ਉਹ ਰਹਿਣ ਵਾਲੀ ਆ। ਤੇ ਉਸ ਤੋਂ ਬਾਅਦ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਫੇਰ ਸਸਪੈਂਸ ਰੱਖ ਲੈਣਾ ਕਿ ਲੰਬੀ ਸੀਰੀਜ਼ ਜਿਹੜੀ ਆ ਉਹ ਕਿੱਥੋਂ ਦੀ ਚੱਲਣ ਜਾ ਰਹੀ ਆ। ਅਗਲੀ ਵੀਡੀਓ ਦੇ ਵਿੱਚ ਉਹ ਮੈਂ ਤੁਹਾਨੂੰ ਦੱਸ ਦਵਾਂਗਾ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਤੇ ਇਸ ਸੀਰੀਜ਼ ਦੇ ਸੀਰੀਜ਼ ਦੇ ਵਿੱਚ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਵੀਡੀਓ ਨੂੰ, ਤੇ ਕਿਉਂਕਿ ਜਿਹੜਾ ਫਲੋ ਜਿਹਾ ਬਣਿਆ ਰਹਿੰਦਾ ਵਾ ਵੀਡੀਓ ਬਣਾਉਣ ਦਾ। ਇਸ ਟਾਈਮ ਮੈਂ ਵੇਰਕੇ ਬਾਈਪਾਸ ਤੇ ਆ। ਇਹ ਉਹ ਭਾਰਤਮਾਲਾ ਪ੍ਰੋਜੈਕਟ ਜਿਹੜਾ ਵਾ ਉਹ ਉਹ ਵਾਲਾ ਚੱਲਦਾ ਪਿਆ ਵਾ ਇਹ ਪ੍ਰੋਜੈਕਟ। ਇੱਥੇ ਪੰਜ ਮਿੰਟ ਲਈ ਖੜਾ ਸੀਗਾ ਮੈਂ ਧੁੱਪ ਸੇਕਣ ਲਈ। ਹੁਣ ਇੱਥੋਂ ਚਾਲੇ ਪਾਉਣ ਲੱਗਾ ਮੈਂ ਤੇ ਅਗਲੇ ਪੜਾਅ ਵੱਲ। ਤੇ ਸਵੇਰ ਦੇ ਵੱਜ ਗਏ ਨੇ ਸਾਢੇ ਦਸ। ਲਓ ਜੀ, ਤਕਰੀਬਨ ਇੱਕ ਸੌ ਪੰਜ ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਅਸੀਂ ਕਰ ਚੁੱਕੇ ਹਾਂ ਤੇ ਤਰਨ ਤਾਰਨ ਪਾਰ ਕਰ ਲਿਆ ਵਾ। ਤਕਰੀਬਨ ਇੱਕ ਸੌ ਦਸ ਕਿਲੋਮੀਟਰ ਦੇ ਕਰੀਬ ਸਫ਼ਰ ਹੋ ਚੱਲਿਆ। ਤਰਨ ਤਾਰਨ ਪਿੱਛੇ ਰਹਿ ਗਿਆ ਤੇ ਮੇਨ ਟਾਰਗੇਟ ਆ ਸਾਡਾ ਅੱਜ ਹੁਣ ਇਸ ਵੀਡੀਓ 'ਚ ਫਰੀਦਕੋਟ ਤੱਕ। ਤੇ ਫਰੀਦਕੋਟ ਜਿਹੜਾ ਵਾ ਤਕਰੀਬਨ ਇੱਥੋਂ ਹਲੇ ਸੌ ਕਿਲੋਮੀਟਰ ਦੇ ਕਰੀਬ ਹੋਰ ਆ, ਯਾਨੀ ਕਿ ਜਿੰਨਾ ਅਸੀਂ ਆਏ ਆ ਇੰਨਾ ਹੀ ਹੋਰ ਆ ਹਲੇ ਸਫ਼ਰ ਫਰੀਦਕੋਟ ਦਾ। ਤੇ ਰੋਡ ਕਾਫੀ ਵਧੀਆ ਜਿਹੜਾ ਬਣਿਆ ਹੋਇਆ ਵਾ ਅੰਮ੍ਰਿਤਸਰ ਤੋਂ ਤਰਨਤਾਰਨ, ਜਿਹੜਾ ਮੈਂ ਮਾਨਾ ਵਾਲੇ ਪਾਸਿਓਂ ਆਇਆ, ਮਾਨਾ ਵਾਲਾ ਉਸ ਪਾਸਿਓਂ ਦੀ ਆਇਆ ਵਾ ਤੇ ਤਰਨਤਾਰਨ ਇੱਥੇ ਪਹੁੰਚਾ ਵਾ। ਤੇ ਇਹ ਰੋਡ ਕਾਫੀ ਵਧੀਆ ਵਾ, ਅੱਗੋਂ ਵਨ ਵੇ ਆ। ਤੇ ਹੁਣ ਜਿਹੜਾ ਵਾ ਤਕਰੀਬਨ ਇੱਥੋਂ ਪੌਣੇ ਬਾਰਾਂ ਦਾ ਟਾਈਮ ਹੋਇਆ ਦੁਪਹਿਰ ਦਾ, ਤਕਰੀਬਨ ਦੋ ਘੰਟੇ ਦੇ ਕਰੀਬ ਹੋਰ ਲੱਗਣਗੇ ਹਲੇ ਤੇ ਦੋ ਵਜੇ ਦੇ ਕਰੀਬ ਪਹੁੰਚਾਂਗੇ ਫਰੀਦਕੋਟ। ਬਾਕੀ ਫਰੀਦਕੋਟ ਜਾਂਦੇ ਆ ਤੇ ਫਰੀਦਕੋਟ ਵੀ ਦੇਖਦੇ ਆ ਤੇ ਅਗਲੀ ਵੀਡੀਓ 'ਚ ਤੁਹਾਨੂੰ ਬਾਬਾ ਫਰੀਦ ਜੀ ਦੀ ਸਥਾਨਾਂ ਦੇ ਦਰਸ਼ਨ ਕਰਾਵਾਂਗੇ, ਡੇਰਾ ਬਾਬਾ ਫਰੀਦ ਜੀ। ਹਰੀਕੇ ਇੱਥੋਂ ਅਠਾਰਾਂ ਕਿਲੋਮੀਟਰ ਤੇ ਜੀਰਾ ਬਤਾਲੀ ਕਿਲੋਮੀਟਰ ਤੇ ਫਿਰੋਜ਼ਪੁਰ ਸੱਤਰ ਕਿਲੋਮੀਟਰ। ਤੇ ਤੁਰੇ ਆ ਰਹੇ ਆ, ਤਕਰੀਬਨ ਅਠਾਰਾਂ ਕਿਲੋਮੀਟਰ ਰਹਿ ਗਿਆ ਹਰੀਕੇ, ਉੱਥੇ ਰੁਕਦੇ ਆ ਜਾ ਕੇ ਤੇ ਉੱਥੇ ਦਾ ਵਿਊ ਤੁਹਾਨੂੰ ਦਿਖਾਉਂਦੇ ਆ, ਵਿਊ ਪੁਆਇੰਟ ਜਿੱਥੇ ਦੋ ਦਰਿਆਵਾਂ ਦਾ ਸੰਗਮ ਹੁੰਦਾ ਨਾ, ਉਹ ਵਿਊ ਪੁਆਇੰਟ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਹਰੀਕੇ। ਤੇ ਬਹੁਤ ਫਾਸਟ ਰੋਡ ਹੈ ਤੇ ਅੰਮ੍ਰਿਤਸਰ ਬਠਿੰਡਾ ਰੋਡ। ਤੇ ਹਰੀਕੇ ਪੱਤਣ ਰੁਕਦੇ ਆ ਹੁਣ ਜਾ ਕੇ, ਰਹਿ ਗਿਆ ਇੱਥੋਂ ਅਠਾਰਾਂ ਕਿਲੋਮੀਟਰ। ਤੇ ਐਨ ਐਚ ਚੁਰੰਜਾ ਤੇ ਸਫ਼ਰ ਕਰਦੇ ਪਏ ਆ, ਐਨ ਐਚ ਚੁਰੰਜਾ। ਤੇ ਬਹੁਤ ਵਧੀਆ ਸਫ਼ਰ ਜਿਹੜਾ ਉਹ ਚੱਲ ਰਿਹਾ ਵਾ। ਤੇ ਸਫ਼ਰ ਜਿਹੜਾ ਤੇ ਸਫ਼ਰ ਦੇ ਦੌਰਾਨ ਜਿਹੜਾ ਅੱਖਾਂ ਨੂੰ ਧੁੰਦ ਜਿਹੜੀ ਹੈ ਨਾ, ਧੂੰਆਂ, ਉਹ ਹਲੇ ਵੀ ਲੱਗ ਰਿਹਾ ਵਾ। ਤੇ ਦੀਵਾਲੀ ਲੰਘੀ ਨੂੰ ਬਹੁਤ ਦੇਰ ਹੋ ਗਈ ਆ, ਪਰਾਲੀ ਸਾੜੀ ਨੂੰ ਵੀ ਦੇਰ ਹੋ ਗਈ ਹੈ, ਲੇਕਿਨ ਧੂੰਆਂ ਜਿਹੜਾ ਹਲੇ ਵੀ ਜਿਹੜਾ ਅੱਖਾਂ ਨੂੰ ਲੱਗ ਰਿਹਾ ਵਾ।
ਲਓ ਵੀ, ਫਰੀਦਕੋਟ ਰਹਿ ਗਿਆ ਜੀ ਇੱਥੋਂ ਸੱਤਰ ਕਿਲੋਮੀਟਰ ਤੇ ਹਰੀਕੇ ਆ ਗਿਆ। ਹਰੀਕੇ ਰਹਿ ਗਿਆ ਦੋ ਕਿਲੋਮੀਟਰ ਤੇ ਹਰੀਕੇ ਪਹੁੰਚ ਗਏ ਹੋਣਾ ਸੀ ਤੇ ਬੜੇ ਟਾਈਮ ਸਿਰ ਪਹੁੰਚਿਆ ਮੈਂ ਹਰੀਕੇ। ਟਾਈਮ ਮੈਂ ਉਤਰ ਕੇ ਦੱਸਦਾ ਤੁਹਾਨੂੰ ਟਾਈਮ ਕਿੰਨਾ ਹੋਇਆ ਵਾ। ਤੇ ਹੁਣ ਇੱਥੇ ਵਿਊ ਪੁਆਇੰਟ ਦੇਖਦੇ ਆ ਜਿਹੜਾ ਦੋ ਨਦੀਆਂ ਦਾ ਸੰਗਮ ਹੁੰਦਾ ਵਾ ਤੇ ਫਿਰ ਅੱਗੇ ਚੱਲਦਾ ਵਾ। ਅੱਗੇ ਦੇਖਦਾ, ਇੱਥੇ ਰੁਕ ਕੇ ਤੇ ਕਿਸੇ ਨੂੰ ਮੈਂ ਪੁੱਛਦਾ ਜ਼ਰੂਰ, ਪੁੱਛ ਕੇ ਤੇ ਫਿਰ ਅੱਗੇ ਜਾਂਦਾ ਮੈਂ। ਪਹੁੰਚ ਗਿਆ ਜੀ ਹਰੀਕੇ ਪੱਤਣ। ਹਰੀਕੇ ਪੱਤਣ ਜਿਹੜਾ ਵਾ, ਉਹ ਇੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਵਾ, ਸਤਲੁਜ ਤੇ ਬਿਆਸ। ਤੇ ਇਹ ਪੁਲ ਕ੍ਰੋਸ ਕਰ ਰਿਹਾ ਮੈਂ, ਦੇਖਦਾ ਜੇ ਵਿਊ ਪੁਆਇੰਟ ਲੱਭਾ ਤਾਂ ਜ਼ਰੂਰ ਦਿਖਾ ਕੇ ਆਵਾਂਗਾ। ਇਸ ਪਾਸੇ ਸੰਗਮ ਹੁੰਦਾ ਵਾ। ਇਹ ਪਾਸੇ ਅਸੀਂ ਇਧਰੋਂ ਦੀ ਵੀ ਜਾ ਸਕਦੇ ਸੀਗੇ, ਲੇਕਿਨ ਇਧਰੋਂ ਦੀ ਵਲ ਬਹੁਤ ਪਏਗਾ ਤੇ ਮੇਨ ਹਾਈਵੇ ਤੇ ਹੀ ਇਹਨਾਂ ਕਿਹਾ ਸੀਗਾ ਕਿ ਮੇਨ ਹਾਈਵੇ ਤੋਂ ਜਾਇਓ। ਬਾਕੀ ਇਸ ਟਾਈਮ ਤਕਰੀਬਨ ਪੌਣੇ ਇੱਕ ਵਜੇ ਦਾ ਟਾਈਮ ਹੋ ਚੁੱਕਾ ਵਾ ਤੇ ਮੈਂ ਇਸ ਟਾਈਮ ਪਹੁੰਚਿਆ ਹਰੀਕੇ। ਇੱਥੋਂ ਤਕਰੀਬਨ ਸੱਠ ਬਾਹਠ ਪੈਂਹਠ ਕਿਲੋਮੀਟਰ ਰਹਿ ਗਿਆ ਫਰੀਦਕੋਟ। ਇਹ ਆ ਜੀ ਹਰੀਕੇ ਪੱਤਣ। ਹੁਣ ਮੈਂ ਦੇਖਦਾ ਜੇ ਵਿਊ ਪੁਆਇੰਟ ਮਿਲਿਆ ਤੇ ਵਿਊ ਦਿਖਾਉਣਾ ਤੁਹਾਨੂੰ ਦੋਵਾਂ ਨਦੀਆਂ ਦਾ। ਉਹ ਪਿੱਛੇ ਰਹਿ ਗਿਆ ਜੀ ਰੋਡ, ਤੁਸੀਂ ਦੇਖ ਸਕਦੇ ਹੋ ਸਾਹਮਣੇ ਪੁਲ, ਤੇ ਇਸ ਪਾਸੇ ਜਿਹੜਾ ਸਭ ਦਰਿਆ ਦੀ ਜ਼ਮੀਨ ਹੈ, ਲੇਕਿਨ ਜਿਹੜਾ ਸੰਗਮ ਆ ਉਹ ਮੈਂ ਤੁਹਾਨੂੰ ਇਸ ਪਾਸੇ ਆਣ ਕੇ, ਜਦੋਂ ਤੁਸੀਂ ਅੰਮ੍ਰਿਤਸਰ ਵਾਲੇ ਪਾਸੇ ਦੀ ਆਉਂਦੇ ਹੋ ਤਾਂ ਦਰਿਆ ਆਪਣੇ ਪੁਲ ਨੂੰ ਪਾਰ ਕਰਕੇ ਤੇ ਅਗਲੇ ਪਾਸੇ ਜੀਰੇ ਵਾਲੇ ਪਾਸੇ ਉਤਰ ਕੇ ਤੇ ਇਹ ਇੱਕ ਬੰਨ ਬੰਨਿਆ ਹੋਇਆ ਵਾ, ਇਸ ਬੰਨ ਦੇ ਉੱਪਰ ਉੱਪਰ ਜਾਣਾ ਤੁਸੀਂ ਤੇ ਉੱਥੇ ਵਿਊ ਪੁਆਇੰਟ ਬਹੁਤ ਸੋਹਣਾ ਬਣਿਆ ਵਾ, ਦੋਵਾਂ ਨਦੀਆਂ ਦਾ ਸੰਗਮ, ਉਹ ਦਿਖਾਉਣਾ ਵਾ, ਉਹ ਤੁਸੀਂ ਦੇਖ ਸਕਦੇ ਹੋ। ਉਹ ਜੀ ਸੰਗਤ ਜੀ, ਇੱਥੇ ਰੁਕੇ ਹੁਣ ਹਰੀਕੇ ਪੱਤਣ, ਤਕਰੀਬਨ ਇੱਕ ਵੱਜਣ ਚ ਦਸ ਮਿੰਟ ਬਾਕੀ ਨੇ ਤੇ ਸਫ਼ਰ ਜਿਹੜਾ ਵਾ ਤਕਰੀਬਨ ਇੱਕ ਸੌ ਤੇ ਸੱਠ ਕਿਲੋਮੀਟਰ ਦਾ ਸਫ਼ਰ ਜਿਹੜਾ ਕੀਤਾ ਵਾ ਤੇ ਪੌਣਾ ਇੱਕ ਹੋਇਆ, ਸਵੇਰੇ ਨੌਂ ਵਜੇ ਮੈਂ ਚੱਲਿਆ ਸੀਗਾ। ਤੇ ਹੁਣ ਸਭ ਤੋਂ ਪਹਿਲੇ ਤੇ ਆਪਾਂ ਗੁਰੂ ਘਰ ਦਰਸ਼ਨ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਗੁਰੂ ਧਾਮ ਨਾਨਕਸਰ ਹਰੀਕੇ, ਤੇ ਇੱਥੇ ਦਰਸ਼ਨ ਸਭ ਤੋਂ ਪਹਿਲੇ ਕਰਕੇ ਤੇ ਫਿਰ ਅੱਗੇ ਵਾਸਤੇ ਚਾਲੇ ਪਾਉਂਦੇ ਆ। ਲੰਗਰ ਪਾਣੀ ਤਾਂ ਮੈਂ ਲੈ ਕੇ ਆਇਆ ਘਰ ਤੋਂ, ਦੇਖਦੇ ਆ ਇੱਥੇ ਜੇ ਜਗ੍ਹਾ ਮਿਲੀ ਕਿਤੇ ਸਾਈਡ ਤੇ ਬੈਠ ਕੇ ਤੇ ਆਪਾਂ ਲੰਗਰ ਵੀ ਜ਼ਰੂਰ ਛਕਦੇ ਆ। ਤੇ ਇਹ ਆ ਜੀ ਤੇ ਵਿਊ ਪੁਆਇੰਟ ਵੀ ਮੈਂ ਦਿਖਾਉਣਾ ਵਾਂ ਤੇ ਦੋ ਨਦੀਆਂ ਦਾ ਸੰਗਮ ਇੱਥੇ ਹੁੰਦਾ ਤੇ ਵਿਊ ਪੁਆਇੰਟ ਤੇ ਬੰਦ ਸੀਗਾ ਤੇ ਇੱਥੋਂ ਮੈਂ ਤੁਹਾਨੂੰ ਦਰਿਆ ਵੀ ਦਿਖਾਉਣਾ ਵਾਂ। ਇੱਥੇ ਆ ਕੇ ਬਹੁਤ ਸੰਗਤਾਂ ਜਿਹੜੀਆਂ ਨੇ ਆਪਣੇ ਫੁੱਲ ਜਿਹੜੇ ਪ੍ਰਵਾਹ ਕਰਦੇ ਨੇ ਇੱਥੇ ਆ ਕੇ।
ਇਹ ਆ ਜੀ ਈਸ਼ਰ ਧਾਮ ਨਾਨਕਸਰ ਹਰੀਕੇ। ਪਹਿਲੇ ਜਿਹੜਾ ਪੂਰਾ ਲੱਭਿਆ ਨਹੀਂ ਸੀਗਾ, ਦਰਖਤਾਂ ਦੇ ਓਹਲੇ ਸੀਗਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਵਾ। ਇਸ ਪਾਸੇ ਦੇਖੋ ਤੁਸੀਂ ਫੁੱਲਾਂ ਦਾ ਪਾਰਕ, ਫੁੱਲ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਉੱਥੇ ਲਗਾਏ ਨੇ ਤੇ ਫੁੱਲ ਕੁਝ ਤਿਆਰੀ ਵੀ ਹੋ ਰਹੀ ਆ ਫੁੱਲਾਂ ਦੀ। ਇਹ ਹੈ ਜੀ ਗੁਰਦੁਆਰਾ ਸਾਹਿਬ ਈਸ਼ਰ ਧਾਮ ਨਾਨਕਸਰ ਹਰੀਕੇ। ਸਭ ਤੋਂ ਪਹਿਲੇ ਇੱਥੇ ਮੱਥਾ ਟੇਕਦੇ ਆ, ਫਿਰ ਅੱਗੇ ਲਈ ਚਾਲੇ ਪੈਂਦੇ। ਜੋੜੇ ਅਸੀਂ ਉਤਾਰ ਲਏ ਆ ਇਸ ਪਾਸੇ ਤੇ ਜੋੜੇ ਵੀ ਆ ਕੇ ਤੁਹਾਨੂੰ ਕੋਈ ਖਾਸੀਅਤ ਜੋੜਿਆਂ ਦੀ ਵੀ ਦੱਸਦਾ ਤੁਹਾਨੂੰ, ਤੇ ਜੋੜੇ ਕਿਸ ਤਰ੍ਹਾਂ ਉਤਾਰੇ ਨੇ ਤੇ ਕਿੰਨੇ ਸੋਹਣੇ ਸਟੈਚੂ ਜਿਹੜੇ ਆ ਸਿੰਘਾਂ ਦੇ ਬਣੇ ਹੋਏ ਨੇ। ਬਹੁਤ ਸੋਹਣਾ ਸਾਫ ਸੁਥਰਾ ਜਿਹੜਾ ਮਾਹੌਲ ਆ ਇੱਥੇ, ਤੇ ਸਾਫ ਸੁਥਰਾ ਜਿਹਾ ਸਾਰਾ ਕੁਛ ਹੈ। ਇਹ ਆ ਜੀ ਗੁਰਦੁਆਰਾ ਸਾਹਿਬ, ਤੇ ਦਰਸ਼ਨ ਕਰ ਲਓ ਤੁਸੀਂ ਵੀ।
ਹੋਈ ਨਾਮ ਹੋਈ
ਅੰਦਰ ਪਾਠ ਚੱਲਦੇ ਪਏ ਨੇ, ਸੰਗਤਾਂ ਕੁਝ ਫੁੱਲ ਪਰਵਾਹ ਕੇ ਇੱਥੇ ਆ ਕੇ ਤੇ ਦਰਸ਼ਨ ਕਰ ਰਹੀਆਂ ਨੇ।
ਹਿਰਦੈ ਜਪੜੀ ਅਪਉ ਦਾਤਾਰ ਸੋਈ ਅਨਪਤ ਲਗ ਧਿਆਉ ਤਸ ਨਾਸਾ ਰਹਾ। ਸੋ ਤੈ ਸਤਵਾਰ ਮਾਰੁਤੀ ਆਵੇ ਬਾਰ ਬਾਰ ਤੁਮ ਸਰਣ ਤੁਮੈ ਸੰਸਾਰ ਆਹ ਕੌਣ ਕੀਆ ਕਰਤਾ ਨਿਸ਼ਚਲ ਸਚ ਰਹਿਆ ਕਲ ਧਾਰ। ਨਾਨਕ ਰੂਪ ਬੁਝੈ ਕੋ ਸ਼ਬਦ ਵਿਚਾਰ।
ਇਸ ਪਾਸਿਓਂ ਮੱਥਾ ਟੇਕ ਕੇ ਆਏ ਆ ਤੇ ਇੱਧਰ ਚਾਹ ਦਾ ਲੰਗਰ ਚੱਲ ਰਿਹਾ ਵਾ। ਚਾਹ ਵੀ ਸੰਗਤਾਂ ਜਿਹੜੀਆਂ ਨੇ ਉਹ ਤਕਰੀਬਨ ਟੇਬਲਾਂ ਤੇ ਬੈਠ ਕੇ ਪੀ ਰਹੀਆਂ ਨੇ। ਇੱਧਰ ਬਾਬਾ ਜੀ ਹੁਣਾਂ ਦੀ ਗੱਡੀ ਲੱਗੀ ਹੈ। ਦੇਖੋ ਕਿੰਨੀ ਪੁਰਾਣੀ ਗੱਡੀ ਆ, ਇਹ ਸੰਭਾਲ ਕੇ ਰੱਖੀ ਆ। ਕਿੰਨੀ ਸੋਹਣੀ ਗੱਡੀ ਆ ਜਿਹੜੀ, ਤੇ ਰਿਹਾਇਸ਼ ਦੇ ਬਾਹਰ ਗੱਡੀ ਜਿਹੜੀ ਆ ਉਹ ਲੱਗੀ ਹੋਈ ਆ। ਬਹੁਤ ਸੋਹਣਾ ਗੁਰੂ ਘਰ ਇਹ ਵੀ ਬਣਿਆ ਹੋਇਆ ਵਾ। ਇੱਥੇ ਆ ਕੇ ਜਿਹੜਾ ਵਾ ਉਹ ਤੁਸੀਂ ਇੱਥੇ ਆ ਕੇ ਰੁਕ ਵੀ ਸਕਦੇ ਹੋ। ਰੁਕਣ ਦਾ ਪ੍ਰਬੰਧ ਵੀ ਜਿਹੜਾ ਇੱਥੇ ਤਕਰੀਬਨ ਹੈਗਾ ਵਾ, ਵਧੀਆ ਵਾ ਤੇ ਬਹੁਤ ਸੋਹਣਾ ਪ੍ਰਬੰਧ ਆ। ਇੱਧਰ ਵੀ ਦੇਖੋ ਤੁਸੀਂ ਕਿੰਨੀ ਸੋਹਣੀ, ਮਤਲਬ ਪਾਰਕ ਫੁੱਲਾਂ ਲਈ ਬਹੁਤ ਧਿਆਨ ਦਿੱਤਾ ਗਿਆ ਇਸ ਏਰੀਏ ਦੇ ਵਿੱਚ। ਤੇ ਲਿਖਿਆ ਜੀ ਨਾਨਕਸਰ ਤੇਰਾਂ ਤੇਰਾਂ। ਇਹ ਵੀ ਕੋਈ ਬਣਾਇਆ ਹੋਇਆ ਵਾ ਜਿਸ ਤਰ੍ਹਾਂ ਬਿਲਡਿੰਗ ਟਾਈਪ, ਬੈਠਣ ਲਈ ਬਹੁਤ ਸੋਫੇ ਲੱਗੇ ਹੋਏ ਆ ਵਿੱਚ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਦੇਖੋ ਤੁਸੀਂ ਬਿਲਕੁਲ ਨਾ ਸਾਫ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਦਿੱਤਾ ਗਿਆ ਇੱਥੇ, ਹਰ ਪਾਸੇ ਸਾਫ ਸਫਾਈ। ਤੇ ਪਾਰਕ ਦੇਖੋ ਤੁਸੀਂ, ਪਾਰਕ ਬਿਲਕੁਲ ਹਰੇ ਭਰੇ, ਲਾਈਟਿੰਗ ਦਾ ਪ੍ਰਬੰਧ ਦੇਖੋ ਤੁਸੀਂ। ਇਹ ਰਸਤਾ ਵਾ, ਰਸਤੇ ਦੀਆਂ ਸਾਈਡਾਂ ਤੇ ਲਾਈਟਿੰਗ ਦਾ ਪੂਰਾ ਪ੍ਰਬੰਧ ਆ। ਤੇ ਇਸ ਪਾਸੇ ਵੀ ਇਹ ਵੀ ਦੇਖ ਲਓ ਤੁਸੀਂ ਇਹ ਚੀਜ਼, ਇਹ ਪੰਜਾਬੀ ਜਿਹੜਾ ਕਲਚਰ ਆ ਉਹ ਵੀ ਦਿਖਾਇਆ, ਜਿਹੜਾ ਪੂਰਾ ਦਿਖਾਇਆ ਹੋਇਆ ਪੰਜਾਬੀ ਕਲਚਰ ਨੂੰ ਪੂਰਾ ਪ੍ਰਮੋਟ ਕੀਤਾ ਹੋਇਆ ਇਸ ਚੀਜ਼ ਨੂੰ ਵੀ। ਜਿਸ ਤਰ੍ਹਾਂ ਪੁਰਾਣੀਆਂ ਚੱਕੀਆਂ ਮਾਈਆਂ ਆਟਾ ਪੀਂਹਦੀਆਂ ਹੁੰਦੀਆਂ ਸੀਗੀਆਂ, ਕੱਪੜੇ ਧੋਣ ਦਾ ਕਲਚਰ ਤੇ ਪਾਣੀ ਲਿਆਉਣ ਦਾ ਘੜਾ ਤੇ ਪੁਰਾਣੀ ਹਲ ਪੰਜਾਲੀ।
ਇਹ ਵੀ ਸਾਰਾ ਜਿਹੜਾ ਪੁਰਾਣਾ ਕਲਚਰ ਦਿਖਾਇਆ ਹੋਇਆ। ਤੇ ਉਹ ਬੀਬੀ ਆ ਉਸ ਪਾਸੇ ਬੱਚੇ ਦੇ ਨਾਲ ਪਾਣੀ ਲੈ ਕੇ ਆਉਂਦੀ ਪਈ ਹੈ ਤੇ ਕੁਛ ਜੰਗਲੀ ਜਾਨਵਰ, ਇਹ ਪੁਰਾਣਾ ਕਲਚਰ ਦਿਖਾਇਆ ਹੋਇਆ ਵਾ। ਤੇ ਇਸ ਪਾਸੇ ਵੀ ਦੇਖੋ ਤੁਸੀਂ, ਫੁੱਲਾਂ ਫੁੱਲਾਂ ਦਾ ਧਿਆਨ ਕਿੰਨਾ ਰੱਖਿਆ ਗਿਆ ਵਾ। ਫੁੱਲਾਂ ਦਾ ਧਿਆਨ ਸਭ ਤੋਂ ਜ਼ਿਆਦਾ ਸਾਫ਼ ਸਫਾਈ ਦਾ ਰੱਖਿਆ ਗਿਆ ਇੱਥੇ। ਤੇ ਇਸ ਪਾਸਿਓਂ ਵੀ ਵਿਊ ਹੈਗਾ ਵਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਵਾ। ਤੇ ਬਾਹਰ ਜਾ ਕੇ ਵੀ ਵਿਊ ਬਹੁਤ ਸੋਹਣਾ, ਜਿੱਥੋਂ ਪਾਣੀ ਠਾਠਾਂ ਮਾਰਨ ਡਿਆ ਵਾ, ਉਹ ਵੀ ਤੁਹਾਨੂੰ ਦਿਖਾਉਣਾ ਜਾ ਕੇ ਮੈਂ। ਇਹ ਬਿਲਕੁਲ ਦਰਿਆ ਦੇਖ ਲਓ ਤੁਸੀਂ, ਦਰਿਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਵਗ ਰਿਹਾ ਵਾ। ਤੇ ਇਸ ਪਾਸੇ ਜਿਹੜਾ ਵਾ ਗੁਰੂ ਦਾ ਲੰਗਰ ਚੱਲ ਰਿਹਾ ਵਾ, ਇਹ ਲੰਗਰ ਹਾਲ ਆ। ਤੇ ਇਸ ਪਾਸੇ ਬਰਤਨਾਂ ਦੀ ਸਫਾਈ ਹੁੰਦੀ ਹੈ। ਇਸ ਪਾਸੇ ਬੈਠਣ ਲਈ ਵੀ ਲੰਗਰ ਜਾਂ ਮਤਲਬ ਬੈਠ ਕੇ ਵੀ ਛਕ ਸਕਦੇ ਆ, ਤੇ ਉਸ ਤਰ੍ਹਾਂ ਬੈਠਣ ਲਈ ਬਹੁਤ ਵਧੀਆ ਜਗ੍ਹਾ ਬਣਾਈ ਹੋਈ ਹੈ। ਤੇ ਦਰਿਆ ਵੀ ਜਿਹੜਾ ਬਿਲਕੁਲ ਨੇੜੇ ਹੈਗਾ ਵਾ। ਹੁਣ ਹੁਣ ਬਾਹਰ ਜਾ ਕੇ ਤੁਹਾਨੂੰ ਮੈਂ ਵਿਊ ਦਿਖਾਉਣਾ ਵਾ ਦਰਿਆ ਦਾ, ਤੇ ਨਾਲੇ ਪ੍ਰਸਾਦਾ ਪਾਣੀ ਆਪਣੇ ਕੋਲੋਂ ਲਿਆਂਦਾ ਹੋਇਆ ਉਹ ਇੱਥੇ ਛਕਦੇ ਆ ਬੈਠ ਕੇ। ਆ ਵੀ ਵੇਖੋ ਵੀ ਮੈਂ ਜੋੜੇ ਉਤਾਰੇ ਸੀਗੇ ਤੇ ਜੋੜੇ ਵੀ ਕਿੱਦਾਂ ਉਤਾਰੇ ਆ। ਦੇਖੋ ਲਿਖਿਆ ਕਿ ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਹੈ, ਪੱਲੇ ਬੰਨ੍ਹ ਲਓ। ਇਹ ਕਿੱਡੀ ਸੋਹਣੀ ਲਾਈਨ ਲਿਖੀ ਹੋਈ ਹੈ। ਤੇ ਇਸ ਪਾਸੇ ਜੋੜੇ ਉਤਾਰੇ ਸੀਗੇ ਅਸੀਂ, ਜੋੜੇ ਮੈਂ ਲਾਏ ਸੀਗੇ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਜੋੜੇ ਲਾਉਣ ਦਾ ਤਰੀਕਾ ਤੇ ਪਾਉਣ ਦਾ। ਆਹ ਵੇਖ ਲਓ ਜੀ, ਜੋੜੇ ਲਾਉਣ ਦਾ ਢੰਗ ਦੇਖ ਲਓ। ਛੋਟੇ ਛੋਟੇ ਸਟੂਲ ਬਣੇ ਨੇ ਤੇ ਸਟੂਲਾਂ ਦੇ ਉੱਤੇ ਬੈਠ ਕੇ ਤੇ ਜੋੜੇ ਆਪਣੇ ਲਾਓ ਤੇ ਇਧਰੋਂ ਹੱਥ ਸਾਫ਼ ਕਰ ਸਕਦੇ ਹਾਂ ਅਸੀਂ। ਇਹ ਇੱਥੇ ਹੁਣ ਬੈਠ ਕੇ ਮੈਂ ਵੀ ਆਪਣਾ ਜੋੜਾ ਲਾਇਆ ਵਾ। ਤੇ ਇਹ ਬਣੇ ਆ ਸਟੂਲ ਸਾਈਡਾਂ ਤੇ ਬੈਠਣ ਲਈ। ਤੇ ਇਹ ਬਹੁਤ ਵਧੀਆ ਪ੍ਰਬੰਧ ਆ ਤੇ ਛਾਂ ਦਾ ਪ੍ਰਬੰਧ ਬਹੁਤ ਵਧੀਆ ਵਾ ਇੱਥੇ। ਬਹੁਤ ਬੂਟਾ ਲੱਗਾ ਹੋਇਆ ਵਾ ਜਿਹੜਾ ਸੰਘਣੀ ਛਾਂ ਵਾ। ਤੇ ਇਸ ਪਾਸੇ ਵੀ ਜਿਹੜਾ ਵਾ ਉਹ ਦਰਿਆ ਜਿਹੜਾ ਵਾ ਦੂਰ ਵਾ, ਲੇਕਿਨ ਵਗਦਾ ਪਿਆ, ਲੇਕਿਨ ਦਰਿਆ ਦੀ ਸਾਰੀ ਜ਼ਮੀਨ ਆ, ਦਰਿਆ ਦੇ ਵਿੱਚ ਹੀ ਇਹ ਗੁਰਦੁਆਰਾ ਸਾਹਿਬ ਜਿਹੜਾ ਦਰਿਆ ਵਾਲੇ ਪਾਸੇ ਹੀ, ਮਤਲਬ ਦਰਿਆ ਹੀ ਆ ਇੱਥੇ ਸਾਰਾ। ਤੇ ਦੋ ਨਦੀਆਂ ਦਾ ਸੰਗਮ ਵੀ ਹੁਣ ਮੈਂ ਤੁਹਾਨੂੰ ਦਿਖਾਉਣਾ, ਪਹਿਲੇ ਪ੍ਰਸ਼ਾਦਾ ਛਕਣ ਲੱਗਾ। ਮੱਥਾ ਅਸੀਂ ਟੇਕ ਆਏ ਆ ਤੇ ਦਰਸ਼ਨ ਕਰ ਆਏ ਆ। ਤੇ ਇਸ ਪਾਸਿਓਂ ਮੈਂ ਗਿਆ ਸੀਗਾ ਤੇ ਇਹ ਬਾਹਰੋਂ ਤੇ ਬਾਹਰ ਪੁਲ ਸਾਹਮਣੇ ਤੁਸੀਂ ਦੇਖ ਰਹੇ ਹੋ, ਪੁਲ ਕ੍ਰਾਸ ਕਰਕੇ ਉਹ ਜਿਹੜਾ ਰੋਡ ਵਾ, ਇਹ ਜਿਹੜਾ ਰੋਡ ਵਾ ਪਹਿਲੇ ਸਿੰਗਲ ਰੋਡ ਹੁੰਦਾ ਸੀ, ਤਾਂ ਇਸ ਤੋਂ ਅਗਲੇ ਬੰਨੇ ਤਕਰੀਬਨ ਪੰਜ ਸੌ ਮੀਟਰ ਪਰੇ ਆ ਮੇਨ ਹਾਈਵੇ। ਇਹ ਪਹਿਲੇ ਸਿੰਗਲ ਰੋਡ ਹੁੰਦਾ ਸੀਗਾ ਛੋਟਾ। ਤੇ ਇਹ ਲੱਗਾ ਮੇਰਾ motorcycle. ਪਹਿਲੇ ਮੈਂ ਤੁਹਾਨੂੰ motorcycle ਵੀ ਦਿਖਾ ਦਾਂ, motorcycle ਜਿਹੜਾ ਵਾ ਉਹ ਅੱਜ ਕਿਸ ਤਰ੍ਹਾਂ ਬੰਨਿਆ ਹੋਇਆ ਵਾ। ਇਹ ਆ ਗਿਆ motorcycle.
ਇਹ ਦੇਖ ਲਓ motorcycle ਦੀ ਤਿਆਰੀ ਕਿੱਦਾਂ ਕਰਨੀ ਪੈਂਦੀ ਆ ਤੇ ਕਿੱਦਾਂ ਜਾਣਾ ਪੈਂਦਾ। ਸਮਾਨ ਸਾਰਾ, ਇੱਕ ਬੈਗ ਮੇਰੇ ਮੋਢੇ ਜਾਲੇ ਛੋਟਾ। ਇਹ ਆ ਸਾਰਾ ਤਿਆਰੀ motorcycle ਦੀ। ਤੇ ਇੱਧਰ ਦੇਖ ਲਓ ਤੁਸੀਂ, ਉਹ ਜਿਹੜਾ ਰੋਡ ਦੇਖ ਰਹੇ ਹੋ, ਗੱਡੀਆਂ ਜਾ ਰਹੀਆਂ ਨਾ, ਇਹ ਛੋਟਾ ਰੋਡ ਆ ਪਹਿਲੇ ਵਾਲਾ ਤੇ ਇਸ ਤੋਂ ਅਗਲੇ ਬੰਨੇ ਵੱਡਾ ਰੋਡ ਆ, ਹਾਈਵੇ। ਇਹ ਦੇਖੋ ਦਰਿਆ, ਇਹ ਬਿਲਕੁਲ ਇੱਧਰ ਬੰਨਿਆ ਹੋਇਆ ਵਾ ਤੇ ਇੱਧਰ ਅਸਥੀਆਂ ਪ੍ਰਵਾਹ ਕਰਦੇ ਨੇ ਇਸ ਪਾਸੇ। ਇਸ ਪਾਸੇ ਅਸਥੀਆਂ ਪ੍ਰਵਾਹ ਹੁੰਦੀਆਂ ਨੇ। ਇਸ ਜਗ੍ਹਾ ਤੋਂ ਅਸਥੀਆਂ ਪ੍ਰਵਾਹ ਕੀਤੀਆਂ ਜਾਂਦੀਆਂ ਨੇ। ਲਿਖਿਆ ਜੀ ਫੁੱਲ ਇੱਧਰ ਜਲ ਪ੍ਰਵਾਹ ਕਰੋ। ਇਹ ਆ ਗਿਆ ਜੀ ਹਰੀਕੇ ਪੱਤਨ। ਦੇਖੋ ਪਾਣੀ, ਪਾਣੀ ਦਾ ਫਲੋ ਦੇਖੋ ਤੁਸੀਂ, ਕਿੰਨੀ ਤੇਜ਼ ਪਾਣੀ ਦਾ ਫਲੋ ਆ। ਤੇ ਉਹ ਵਾਲਾ ਜਿਹੜਾ ਵਿਊ ਪੁਆਇੰਟ ਆ ਇਸ ਪਾਸੇ, ਉਹ ਨੁੱਕਰ 'ਚ ਦੇਖ ਰਹੇ ਹੋ ਨਾ ਤੁਸੀਂ ਬੂਟੇ, ਇਹ ਵਿਊ ਪੁਆਇੰਟ ਸੀਗਾ। ਇੱਥੋਂ ਪਹਿਲੇ ਖੁੱਲਿਆ ਹੁੰਦਾ ਸੀਗਾ। ਤੇ ਇਹ ਇੱਧਰ ਨਦੀਆਂ ਦੋਨਾਂ ਦਾ ਸੰਗਮ ਆ ਇਸ ਪਾਸੇ, ਇੱਕ ਸਤਲੁਜ ਇੱਕ ਬਿਆਸ, ਦੋਨੋਂ ਨਦੀਆਂ ਦਾ ਸੰਗਮ ਇੱਥੇ ਹੁੰਦਾ ਅੱਗੇ। ਇਹ ਹੈ ਜੀ ਹਰੀਕੇ ਪੱਤਨ। ਤੇ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ, ਤਾਂ ਇਸ਼ਨਾਨ ਕਰਕੇ ਸੰਗਤਾਂ ਜਿਹੜੀਆਂ ਫਿਰ ਅੰਦਰ ਮੱਥਾ ਟੇਕਣ ਗਈਆਂ ਸੀਗੀਆਂ ਤੇ ਇਸ਼ਨਾਨ ਵਾਸਤੇ ਵੀ ਜਗ੍ਹਾ ਬਣੀ ਹੋਈ ਹੈ। ਤੇ ਇੱਧਰ ਥੱਲੇ ਉਤਰਨ ਨੂੰ ਵੀ ਜਗ੍ਹਾ ਬਣੀ ਹੈ ਇਸ ਪਾਸੇ, ਇਹ ਵਾਲੀ ਚੀਜ਼। ਇਸ ਪਾਸੇ ਆ ਦੇਖੋ, ਥੱਲੇ ਉਤਰਨ ਨੂੰ ਵੀ ਬਣਿਆ ਕੁੰਡ। ਇਹ ਵੀ ਜਲ ਕਾਫੀ ਉੱਪਰ ਆ। ਇਹ ਆ ਜੀ ਦੋਨਾਂ ਨਦੀਆਂ ਦਾ ਸੰਗਮ, ਇਸ ਇਹ ਇਸ ਜਗ੍ਹਾ ਤੇ ਦੋਨਾਂ ਨਦੀਆਂ ਦਾ ਸੰਗਮ ਹੁੰਦਾ ਵਾ। ਤੇ ਉਸ ਵਿਊ ਪੁਆਇੰਟ ਤੋਂ ਬਹੁਤ ਸੋਹਣਾ ਦਿਖਦਾ। ਉੱਪਰ ਇੱਕ ਲੋਹੇ ਦਾ ਪੌੜੀਆਂ ਚੜ੍ਹ ਕੇ ਉੱਪਰ ਜਾਣ ਵਾਸਤੇ ਵੀ ਬਣਿਆ ਹੋਇਆ ਉਸ ਥਾਂ ਤੇ, ਲੇਕਿਨ ਅੱਜ ਉਹ ਬੰਦ ਸੀਗਾ, ਇਸ ਕਰਕੇ ਉੱਧਰ ਜਾਇਆ ਨਹੀਂ ਗਿਆ। ਤੇ ਹੁਣ ਮੈਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਫਿਰ ਇੱਥੋਂ ਨਿਕਲਦੇ ਹਾਂ। ਤੇ ਇੱਥੋਂ ਹੁਣ ਪ੍ਰਸ਼ਾਦਾ ਛਕੀਏ ਤੇ ਫਿਰ ਅੱਗੇ ਵੱਲ ਵਧੀਏ ਫਰੀਦਕੋਟ ਲਈ। ਇਹ ਸੀ ਹਰੀਕੇ ਪੱਤਣ। ਇੱਧਰੋਂ ਦੀ ਬਿਲਕੁਲ ਨੇੜੇ ਹੀ ਆ, ਰੋਡ ਤੋਂ ਬਹੁਤੀ ਦੂਰ ਨਹੀਂ ਆ। ਇੱਥੇ ਆ ਕੇ ਤੁਸੀਂ ਰੁਕ ਕੇ ਬੜੇ ਆਰਾਮ ਨਾਲ, ਤੁਹਾਨੂੰ ਬਹੁਤ ਵਧੀਆ ਲੱਗੇਗਾ। ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਵਾ। ਇੱਥੇ ਆ ਕੇ ਰੁਕ ਕੇ ਤੁਸੀਂ ਦਰਸ਼ਨ ਕਰਕੇ ਜ਼ਰੂਰ ਜਾ ਜਾ ਸਕਦੇ ਹੋ। ਗੋਲਕ ਨਹੀਂ ਹੈਗੀ ਇਸ ਗੁਰਦੁਆਰਾ ਸਾਹਿਬ। ਹਰੀਕੇ ਪੱਤਣ ਤੋਂ ਤਕਰੀਬਨ ਲੰਗਰ ਪ੍ਰਸ਼ਾਦਾ ਛਕ ਲਿਆ ਸੀਗਾ, ਘਰੋਂ ਲਿਆਂਦਾ ਸੀਗਾ। ਤੇ ਹਰੀਕੇ ਪੱਤਣ ਤੋਂ ਤੁਰ ਕੇ ਤੇ ਤਕਰੀਬਨ ਮੈਂ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਸਫ਼ਰ ਕਰ ਲਿਆ ਮੈਂ ਹੋਰ, ਤੇ ਚਾਹ ਵੀ ਪੀ ਲਈ ਸੀਗੀ। ਤੇ ਹੁਣ ਪਹੁੰਚਿਆ ਇਸ ਵੇਲੇ ਤਲਵੰਡੀ ਭਾਈ। ਤੇ ਤਲਵੰਡੀ ਭਾਈ ਤੋਂ ਤਕਰੀਬਨ ਤੀਹ ਕਿਲੋਮੀਟਰ ਦਾ ਸਫ਼ਰ ਜਿਹੜਾ ਵਾ ਫਰੀਦਕੋਟ ਦਾ ਰਹਿ ਗਿਆ ਹੋਰ। ਤੇ ਫਰੀਦਕੋਟ ਪਹੁੰਚਦੇ ਆ। ਤੇ ਟਾਈਮ ਇਸ ਟਾਈਮ ਹੋਇਆ ਜੀ ਢਾਈ ਵੱਜ ਗਏ ਨੇ, ਪੌਣੇ ਤਿੰਨ, ਢਾਈ ਤੋਂ ਪੌਣੇ ਤਿੰਨ ਦਾ ਟਾਈਮ ਆ ਤੇ ਡੇਢ ਕਾਫੀ ਖੜਾ ਹਲੇ ਤੇ ਫਰੀਦਕੋਟ ਰੁਕਾਂਗੇ ਘੰਟਾ ਡੇਢ ਘੰਟਾ ਤੇ ਫਿਰ ਉੱਥੋਂ ਅੱਗੇ ਚਾਲੇ ਮਾਰਾਂਗੇ। ਹਰੀਕੇ ਪੱਤਣ ਵੀ ਟਾਈਮ ਵੱਧ ਲੱਗ ਗਿਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਸੀਗੇ ਤੇ ਲੰਗਰ ਪ੍ਰਸਾਦਾ ਉੱਥੇ ਛਕਿਆ ਤੇ ਫਿਰ ਇਸ ਕਰਕੇ ਟਾਈਮ ਵੱਧ ਲੱਗਾ ਹਰੀਕੇ। ਹੁਣ ਤਕਰੀਬਨ ਇੱਥੋਂ ਤੀਹ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਫਰੀਦਕੋਟ ਦਾ। ਬਾਘਾ ਪੁਰਾਣਾ ਤੇਈ ਕਿਲੋਮੀਟਰ ਤੇ ਮੁੱਦਕੀ ਇੱਕ ਕਿਲੋਮੀਟਰ ਤੇ ਫਰੀਦਕੋਟ ਰਹਿ ਗਿਆ ਉੱਨੀ ਕਿਲੋਮੀਟਰ ਤੇ ਸਫ਼ਰ ਨੇੜੇ ਆਉਂਦਾ ਜਾ ਰਿਹਾ। ਤਕਰੀਬਨ ਦੋ ਇੱਕ ਸੌ ਤੇ ਅੱਸੀ ਕਿਲੋਮੀਟਰ ਸਫ਼ਰ ਜਿਹੜਾ ਵਾ ਉਹ ਮੈਂ ਸਵੇਰ ਦਾ ਜਿਹੜਾ ਉਹ ਕਰ ਚੁੱਕਾ ਵਾ ਇੱਕ ਸੌ ਅੱਸੀ ਤੇ ਫਰੀਦਕੋਟ ਤੱਕ ਤਕਰੀਬਨ ਦੋ ਸੌ ਦੋ ਸੌ ਦੇ ਆਸ-ਪਾਸ ਬਣਦਾ, ਮਤਲਬ ਦੋ ਸੌ ਪੰਜ ਦੇ ਕਰੀਬ। ਤੇ ਆਵਾਜ਼ ਪਤਾ ਨਹੀਂ ਕਿਸ ਤਰ੍ਹਾਂ ਦੀ ਆਉਂਦੀ ਆ, ਆਵਾਜ਼ ਵਧੀਆ ਆਉਂਦੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਮੁੱਦਕੀ ਲੰਘ ਰਹੇ ਹੁਣ ਅਸੀਂ, ਇਸ ਪਾਸੇ ਮੁੱਦਕੀ ਆ, ਇੱਧਰ ਵੀ ਮੁੱਦਕੀ ਆ। ਬੜਾ ਵਧੀਆ ਸਫ਼ਰ ਰਿਹਾ, ਦਿਨ ਹਾਲੇ ਹੈਗਾ ਵਾ ਤੇ ਫਰੀਦਕੋਟ ਰੁਕਦੇ ਆ ਤੇ ਫਿਰ ਸ਼ਾਮ ਨੂੰ ਪਹੁੰਚਦੇ ਆ ਸ਼੍ਰੀ ਮੁਕਤਸਰ ਸਾਹਿਬ। ਇਸ ਟਾਈਮ ਮੈਂ ਖੜਾ ਜੀ ਫਰੀਦਕੋਟ ਦੇ ਬਿਲਕੁਲ ਬਾਹਰ-ਬਾਹਰ ਤੇ ਫਰੀਦਕੋਟ ਜਿਹੜਾ ਵਾ ਇੱਥੋਂ ਰਹਿ ਗਿਆ ਸਿਰਫ ਤਿੰਨ ਕਿਲੋਮੀਟਰ। ਤੇ ਇੱਥੋਂ ਮੈਂ ਤਕਰੀਬਨ ਗੁਰਦਾਸਪੁਰ ਤੋਂ ਮੈਂ ਚੱਲਿਆ ਸੀਗਾ ਤੇ ਦੋ ਸੌ ਤੇ ਕੁਛ ਕਿਲੋਮੀਟਰ ਦਾ ਸਫ਼ਰ ਇੱਥੋਂ ਤੱਕ ਮੈਂ ਕਰ ਚੁੱਕਿਆ ਅੱਜ। ਤੇ ਅੱਜ ਦੀ ਵੀਡੀਓ ਜਿਹੜੀ ਆ ਉਹ ਬਹੁਤ ਲੰਬੀ ਹੋ ਜਾਏਗੀ ਤੇ ਅੱਜ ਦੀ ਵੀਡੀਓ ਜਿਹੜੀ ਆ ਉਹ ਇੱਥੇ ਹੀ ਸਮਾਪਤ ਕਰਦੇ ਆ ਤੇ ਅਗਲੀ ਵੀਡੀਓ ਜਿਹੜੀ ਆ ਮੈਂ ਇੱਥੋਂ ਹੀ ਸਟਾਰਟ ਕਰੂੰਗਾ। ਤੇ ਅਗਲੀ ਵੀਡੀਓ 'ਚ ਤੁਸੀਂ ਦੇਖ ਲਿਓ ਕਿ ਅਸੀਂ ਕਿੱਥੋਂ ਦਾ ਟੂਰ ਲਗਾਉਣ ਜਾ ਰਹੇ ਹਾਂ ਨਵਾਂ, ਤੇ ਕਾਫੀ ਲੰਬਾ ਟੂਰ ਹੋਣ ਵਾਲਾ ਵਾ ਕਿਉਂਕਿ ਪਹਿਲੇ ਦਿਨ ਹੀ ਅੱਜ ਮੈਂ ਦੋ ਸੌ ਕਿਲੋਮੀਟਰ ਸਫ਼ਰ ਕੱਢਿਆ ਤੇ ਅੱਜ ਦੇਖਦਾ ਰਾਤ ਕਿੱਥੇ ਪੈਂਦੀ ਆ। ਇਸ ਟਾਈਮ ਟਾਈਮ ਵੱਜੇ ਆ ਜੀ ਤਿੰਨ ਵੱਜ ਗਏ ਆ ਤੇ ਤਿੰਨ ਵਜੇ ਤੋਂ ਬਾਅਦ ਜਲਦੀ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਵਾ ਤੇ ਅਗਲਾ ਸਫ਼ਰ ਜਿਹੜਾ ਵਾ ਇੱਥੋਂ ਤਕਰੀਬਨ ਪੰਜਾਹ ਕਿਲੋਮੀਟਰ ਸਫ਼ਰ ਹੋਰ ਹੈਗਾ ਹਲੇ, ਲੇਕਿਨ ਟੋਟਲ ਅੱਜ ਢਾਈ ਸੌ ਦੋ ਸੌ ਸੱਠ ਕਿਲੋਮੀਟਰ ਦਾ ਸਫ਼ਰ ਰਹਿਣ ਵਾਲਾ ਸੀਗਾ। ਤੇ ਅਗਲੀ ਵੀਡੀਓ 'ਚ ਤੁਹਾਨੂੰ ਮੈਂ ਦਿਖਾਵਾਂਗਾ ਬਾਬੇ ਸ਼ੇਖ ਫਰੀਦ ਦੀ ਜਿਹੜਾ ਇੱਥੇ ਟਿੱਲਾ ਬਾਬਾ ਸ਼ੇਖ ਫਰੀਦ, ਜਿੱਥੇ ਬਾਬਾ ਸ਼ੇਖ ਫਰੀਦ ਜੀ ਨੂੰ ਮਜ਼ਦੂਰੀ ਕਰਨ ਲਗਾ ਲਿਆ ਸੀਗਾ ਤੇ ਟੋਕਰੀ ਜਿਹੜੀ ਜੀ ਦੋ ਫੁੱਟ ਉੱਪਰ ਰਹਿੰਦੀ ਸੀਗੀ ਸਿਰ ਤੋਂ, ਟੋਕਰੀ ਨਹੀਂ ਸੀ ਰੱਖੀ ਗਈ। ਤੇ ਉਹ ਥਾਂ ਬਾਬਾ ਸ਼ੇਖ ਫਰੀਦ ਜੀ ਦਾ ਫਰੀਦਕੋਟ, ਜਿਨ੍ਹਾਂ ਦੇ ਨਾਂ ਤੇ ਫਰੀਦਕੋਟ ਸ਼ਹਿਰ ਪਿਆ ਨਾਮ। ਤੇ ਕੀ ਇੱਥੋਂ ਦਾ ਇਤਿਹਾਸ ਆ ਅਗਲੀ ਵੀਡੀਓ 'ਚ ਜ਼ਰੂਰ ਦੇਖਿਓ। ਅਗਲੀ ਵੀਡੀਓ 'ਚ ਤੁਹਾਨੂੰ ਮੈਂ ਦੱਸ ਦਾਂਗਾ ਕਿ ਕਿੱਥੇ ਅਸੀਂ ਚੱਲੇ ਆ। ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਗੁਰਦਾਸਪੁਰ ਤੋਂ ਚੱਲਿਆ ਸੀਗਾ ਤੇ ਫਰੀਦਕੋਟ ਤੱਕ ਪਹੁੰਚਿਆ ਵਾਂ। ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।